ਪਾਣੀ ਆਪਣਾ ਰਸਤਾ ਖੁਦ ਬਣਾਉਂਦਾ ਹੈ। ਜੇਕਰ ਤੁਸੀਂ ਪਾਣੀ ਨੂੰ ਰੋੜ੍ਹ ਦਿਓ ਤਾਂ ਜਿੱਧਰ ਇਸ ਨੂੰ ਰਸਤਾ ਦਿਖੇ, ਆਪਣੇ ਆਪ ਹੀ ਵਗ ਤੁਰਦਾ ਹੈ। ਸਾਨੂੰ ਵੀ ਪਾਣੀ ਤੋਂ ਸੇਧ ਲੈਣੀ ਚਾਹੀਦੀ ਹੈ। ਅਸੀਂ ਵੀ ਜੀਵਨ ਵਿੱਚ ਆਪਣਾ ਰਸਤਾ ਖੁਦ ਤੈਅ ਕਰੀਏ ਅਤੇ ਦੂਜਿਆਂ ਦੇ ਮੁਥਾਜ ਨਾ ਰਹੀਏ। ਨੰਬਰ ਦੋ, ਨਦੀ ਦਾ ਪਾਣੀ ਦੇ ਕਿਨਾਰਿਆਂ ਤੇ ਮਰਿਆਦਾ ਵਿੱਚ ਰਹਿ ਕੇ ਚੱਲਦਾ ਹੈ ਤੇ ਮੰਜ਼ਿਲ ਨੂੰ ਪ੍ਰਾਪਤ ਕਰ ਜਾਂਦਾ ਹੈ, ਪਰ ਜੇਕਰ ਉਹੀ ਪਾਣੀ ਕਿਨਾਰਿਆਂ ਨੂੰ ਤੋੜਦਾ ਹੈ ਤਾਂ ਨੁਕਸਾਨਦੇਹ ਸਾਬਤ ਹੁੰਦਾ ਹੈ। ਜੇਕਰ ਜ਼ਿੰਦਗੀ ਨੂੰ ਵੀ ਮਿਹਨਤ ਤੇ ਅਨੁਸ਼ਾਸਨ ਰੂਪੀ ਦੋ ਕਿਨਾਰਿਆਂ ਵਿੱਚ ਚਲਾਇਆ ਜਾਵੇ ਤਾਂ ਸਫਲਤਾ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ, ਤੇ ਮਿਹਨਤ ਅਤੇ ਅਨੁਸ਼ਾਸਨ ਤੋਂ ਬਿਨਾਂ ਜੀਵਨ ਦੁੱਖਾਂ ਦਾ ਘਰ ਬਣ ਜਾਂਦਾ ਹੈ। ਨੰਬਰ ਤਿੰਨ, ਪਾਣੀ ਦੀ ਤਾਸੀਰ ਹੈ ਕਿ ਇਸ ਵਿੱਚ ਜਿਸ ਤਰ੍ਹਾਂ ਦਾ ਰੰਗ ਪਾਇਆ ਜਾਵੇ, ਉਸੇ ਤਰ੍ਹਾਂ ਦਾ ਦਿਖਾਈ ਦੇਣ ਲੱਗਦਾ ਹੈ। ਇਹੀ ਲੱਛਣ ਮਨੁੱਖ ਦਾ ਹੈ। ਇਨਸਾਨ ਵੀ ਜਿਸ ਤਰ੍ਹਾਂ ਦੀ ਸੰਗਤ ਕਰਦਾ ਹੈ, ਉਸ ਉਸੇ ਤਰ੍ਹਾਂ ਦੇ ਉਸ ਵਿੱਚ ਗੁਣ ਆ ਜਾਂਦੇ ਹਨ। ਨੰਬਰ ਚਾਰ, ਵਗਦਾ ਪਾਣੀ ਜੇਕਰ ਖੜ੍ਹ ਜਾਵੇ ਤਾਂ ਉਸ ਵਿੱਚ ਮੱਖੀ, ਮੱਛਰ ਆਦਿ ਪੈਦਾ ਹੋ ਜਾਂਦੇ ਹਨ। ਇਸੇ ਤਰ੍ਹਾਂ ਚੰਗਾ ਭਲਾ ਇਨਸਾਨ ਵੀ ਜੇਕਰ ਆਪਣੇ ਕਾਰ ਵਿਹਾਰ ਛੱਡ ਕੇ ਵਿਹਲਾ ਰਹਿਣ ਦੀ ਆਦਤ ਪਾ ਲਵੇ ਤਾਂ ਉਹ ਵੀ ਆਲਸ, ਅਨੁਸ਼ਾਸਨਹੀਨਤਾ, ਮਾਨਸਿਕ ਤੇ ਸਰੀਰਕ ਰੋਗਾਂ ਦਾ ਸ਼ਿਕਾਰ ਹੋ ਜਾਂਦਾ। ਇਸ ਤਰ੍ਹਾਂ ਚਾਹੀਦਾ ਕਿ ਅਸੀਂ ਆਪਣੇ ਜੀਵਨ ਨੂੰ ਜੀਵਨ ਵਿੱਚ ਕੰਮ ਕਰਨ ਦੀ ਭਾਵਨਾ ਨੂੰ ਬਰਕਰਾਰ ਰੱਖੀਏ। ਨੰਬਰ ਪੰਜ, ਪਾਣੀ ਦੇ ਅੱਗੇ ਕਿੰਨਾ ਵੀ ਤੰਗ ਰਸਤਾ ਕਿਉਂ ਨਾ ਹੋਵੇ, ਉਹ ਉਸ ਨੂੰ ਪਾਰ ਕਰ ਹੀ ਜਾਂਦਾ ਹੈ। ਸਾਨੂੰ ਵੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਦੇਖ ਕੇ ਘਬਰਾਉਣਾ ਨਹੀਂ ਚਾਹੀਦਾ, ਸਗੋਂ ਉਹਨਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਨੰਬਰ ਛੇ, ਪਾਣੀ ਦਾ ਸੁਭਾਅ ਹੈ ਸ਼ੀਤਲਤਾ ਪ੍ਰਦਾਨ ਕਰਨਾ, ਪਿਆਸ ਬੁਝਾਉਣਾ। ਇੱਥੋਂ ਤੱਕ ਕਿ ਕਈ ਵਾਰ ਤਾਂ ਮੁਰਦੇ ਵਿੱਚ ਵੀ ਸਾਹ ਪਾਉਣ ਦੀ ਹੈਸੀਅਤ ਰੱਖਦਾ ਹੈ। ਸਾਡੇ ਵਿਚਾਰਾਂ ਵਿੱਚ ਵੀ ਇੰਨੀ ਸਮਰੱਥਾ ਹੋਣੀ ਚਾਹੀਦੀ ਹੈ ਜਿਸ ਨਾਲ ਆਪਸੀ ਪ੍ਰੇਮ ਪਿਆਰ ਵਿੱਚ ਵਾਧਾ ਹੋਵੇ।